ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੋਂ ਜਿਹੜੀ ਵੁੱਡਬਾਈਨ ਤੋਂ ਜਿਹੜੀ ਆਪਣੀ ਰੈਲੀ ਹੈ ਜੀ, ਉਹ ਟੋਰਾਂਟੋ ਕੌਂਸਲੇਟ ਜਨਰਲ ਦੇ ਆਫਿਸ ਜਾ ਰਹੀ ਹੈ। ਸੋ ਮੈਂ ਕੋਸ਼ਿਸ਼ ਕਰਾਂਗੀ ਲੋਕਾਂ ਨਾਲ ਗੱਲ ਕਰਨ ਦੀ। ਸੋ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਕਿੰਨਾ ਲੋਕਾਂ 'ਚ ਐਕਸਾਈਟਮੈਂਟ ਹੈ, ਕਿੰਨਾ ਲੋਕਾਂ 'ਚ ਹੈਗਾ ਕਿ ਆਪਾਂ ਕਿਸਾਨਾਂ ਵੀਰਾਂ ਦੇ ਨਾਲ ਹੈ, ਇੰਡੀਆ ਦੇ ਨਾਲ ਹੈ। ਮੈਂ ਕਹਿੰਦੀ ਹਾਂ ਵੀ ਜੇ ਕੋਵਿਡ ਨਾ ਹੁੰਦਾ ਤੇ ਆਪਾਂ ਆ ਸਕਦੇ ਹੁੰਦੇ ਤੇ ਮੇ ਬੀ ਏਅਰਪੋਰਟ ਤੋਂ ਲੈ ਕੇ ਸਿੰਘੂ ਬਾਰਡਰ ਤੱਕ ਸਾਰੇ ਲਾਈਨ ਲੱਗੀ ਹੋਣੀ ਸੀਗੀ ਲੋਕਾਂ ਦੀ। ਸੋ ਮੈਂ ਹੁਣ ਤੁਹਾਨੂੰ ਲਾਈਵ ਦਿਖਾਉਣੀ ਹੈ। Yeah, you can hold it. Yeah. You want to say something? ਏਦਾਂ ਹੀ। ਦੇਖੋ, ਲਾਈਕ ਪੂਰੀ ਫੈਮਲੀਜ਼ ਆਪਦੇ ਛੋਟੇ ਬੱਚਿਆਂ ਨਾਲ ਸਭ ਆਏ ਹੋਏ ਨੇ।
ਇੱਥੇ ਸਿੱਧੇ ਪਾਉਣ, ਹਾਂ, ਇੱਥੇ ਆਉਣਾ ਚਾਹੀਦਾ ਸੀਗਾ।
ਹਾਂਜੀ ਮੀਕਾ ਭੈਣ ਜੀ, ਇਹ ਸਾਡੇ ਭੈਣ ਜੀ ਨੇ, ਮੇਰੇ ਮੀਕਾ ਭੈਣ ਜੀ। ਹਾਂਜੀ ਮੀਕਾ ਭੈਣ ਜੀ, ਤੁਸੀਂ ਕੀ ਕਹੋਗੇ ਇੰਡੀਆ ਸਾਰਿਆਂ ਨੂੰ?
ਸਭ ਤੋਂ ਪਹਿਲਾਂ ਤੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਸਿਮੀ ਨੇ ਮੈਨੂੰ ਇੰਟਰੋਡਿਊਸ ਕਰਾਇਆ ਸੀ, ਸਿਮਰਨਜੀਤ ਗਿੱਲ, ਜਿਹੜੇ ਇੰਡੀਆ ਆਪਣੇ ਭੈਣ ਬੈਠੇ ਨੇ। ਸੋ ਬਹੁਤ ਹੀ ਖੁਸ਼ੀ ਹੁੰਦੀ, ਮੈਂ ਆਫ ਐਂਡ ਔਨ ਉਹਨਾਂ ਦੀਆਂ ਵੀਡੀਓਜ਼ ਦੇਖਦੀ ਰਹਿੰਦੀ ਹਾਂ ਤੇ ਕਿ ਉਹ ਮੋਰਚੇ ਤੇ ਡਟੇ ਹੋਏ ਨੇ। ਸੋ ਮੇਰੀ ਸਾਰੀਆਂ ਭੈਣਾਂ ਨੂੰ, ਸਾਰੇ ਵੀਰਾਂ ਨੂੰ, ਜਿਹੜੇ ਤੁਸੀਂ ਡਟੇ ਹੋਏ ਹੋ, ਤੁਸੀਂ ਬੇਪਰਵਾਹ ਹੋ ਕੇ ਉੱਥੇ ਡਟੇ ਰਹੋ। ਸਾਰਾ ਇੰਡੀਆ, ਸਾਰਾ ਜਿੱਥੇ ਜਿੱਥੇ ਵੀ ਪੰਜਾਬੀ ਕੋਈ ਦੇਸ਼ ਵਿਦੇਸ਼ਾਂ 'ਚ ਵੱਸਦੇ ਨੇ, ਵੇਖੋ ਕਿਵੇਂ ਤੁਹਾਡੇ ਨਾਲ ਨੇ। ਤੁਹਾਨੂੰ ਅਸੀਂ ਸ਼ੁਭ ਇੱਛਾਵਾਂ ਭੇਜਦੇ ਹਾਂ। ਸਾਡੇ ਲਈ ਕੋਈ ਹੋਰ ਸੇਵਾ ਲਾਓਗੇ, ਅਸੀਂ ਉਹ ਵੀ ਕਰਾਂਗੇ, ਪਰ ਤੁਸੀਂ ਉੱਥੇ ਡਟੇ ਰਹਿਣਾ। ਕਹਿੰਦੇ ਨੇ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਮਨ ਜੀਤੇ ਜਗਜੀਤ। Keep your hearts alive, ਆਪਣਾ ਹੌਸਲੇ ਬੁਲੰਦ ਰੱਖਿਓ। ਇਹ ਵੈਸੇ ਤੇ ਅਸੀਂ ਵੇਖਦੇ ਹਾਂ ਰੋਜ਼, ਕਦੀ ਵੀ ਹੌਸਲਿਆਂ 'ਚ ਇੱਕ ਨੀਵਾਂ ਇੰਨਾ ਵੀ ਭਰ ਨੌਟ ਨਹੀਂ ਥੱਲੇ ਆਂਦਾ, ਹਮੇਸ਼ਾ ਵੱਧਦੇ ਹੀ ਵੇਖੇ ਨੇ। ਸੋ ਆਪਣੇ ਹੌਸਲੇ ਬੁਲੰਦ ਰੱਖਿਓ ਤੇ ਕਦੀ ਹੋ ਨਹੀਂ ਸਕਦਾ ਕਿ ਏਡੇ ਵੱਡੇ ਮੋਰਚੇ ਦੀ ਜਿੱਤ ਪ੍ਰਾਪਤ ਹੋਏਗੀ, ਜ਼ਰੂਰ ਹੋਏਗਾ। ਵੀ ਮਤਲਬ ਇਹ ਜਿਹੜੀ ਨਾ ਇਨਸਾਫੀ ਹੈਗੀ, ਜਿਵੇਂ ਕਹਿੰਦੇ ਨੇ ਕਿ ਜ਼ੁਲਮ ਕਰਨਾ ਤੇ ਸਹਿਣਾ ਦੋਨੋਂ ਹੀ ਗਲਤ ਨੇ।
ਦੋਨੋਂ।
ਜਿਹੜੇ ਆਪਣੇ ex president of U S A Jimmy Carter ਨੇ ਰਾਜੇਵਾਲ ਸਾਹਿਬ ਨੂੰ ਈਮੇਲ ਲਿਖੀ ਸੀ, ਉਹਨਾਂ ਨੇ ਸ਼ੇਅਰ ਕੀਤੀ ਸੀ ਵੈਸੇ, ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਸੱਠ ਲੱਖ ਯਹੂਦੀ ਜਰਮਨ ਦੇ ਵਿੱਚ ਨਾ ਮਰਦਾ ਜੇ ਛੇ ਕਰੋੜ ਜਰਮਨ ਉਦੋਂ ਚੁੱਪ ਨਾ ਬੈਠੇ ਰਹਿੰਦੇ। ਸੋ ਇਹ ਤੁਸੀਂ ਸੋਚ ਲਓ, ਜਿਹੜੇ ਤੁਸੀਂ ਉੱਥੇ ਸਰਹੱਦਾਂ ਤੇ ਬੈਠੇ ਹੋ ਨਾ, ਤੁਸੀਂ ਉਸ ਹਰ ਇੱਕ ਇਨਸਾਨ ਨੂੰ ਬਚਾ ਰਹੇ ਹੋ, ਉਹਦੀ ਕੱਲ੍ਹ ਉਹਦੀਆਂ ਜ਼ਮੀਨਾਂ, ਉਹਦੇ ਹੱਕ ਬਚਾਉਣ ਲਈ ਅੱਜ ਉੱਥੇ ਬੈਠੇ ਹੋ। ਸੋ ਇੱਕ ਤੁਸੀਂ ਦੁਨੀਆ ਤੇ ਮਿਸਾਲ ਬਣ ਜਾਣਾ ਕਿ ਤੁਸੀਂ ਚੁੱਪ ਨਹੀਂ ਕੀਤੇ, ਤੁਸੀਂ ਡਟੇ ਰਹੇ, ਖੜੇ ਰਹੇ, ਤੇ ਅੱਜ ਅਸੀਂ ਹੱਕ ਵਾਪਸ ਲੈ ਕੇ ਜਾਵਾਂਗੇ ਹੀ ਜਾਵਾਂਗੇ। ਸੋ ਡਟੇ ਰਹੋ ਹਰ ਵੇਲੇ, ਜਿੱਥੇ ਜਿੱਥੇ ਅਸੀਂ ਬੈਠੇ ਹਾਂ ਤੁਹਾਡੇ ਲਈ ਹਰ ਵੇਲੇ ਦੁਆਵਾਂ ਨਿਕਲਦੀਆਂ ਨੇ, ਕਈ ਵਾਰੀ ਹੰਝੂ ਨਿਕਲਦੇ ਨੇ। ਤੁਹਾਡਾ ਸਟਰਗਲ ਦੇਖ ਕੇ ਅਸੀਂ ਕੁਝ ਕਰ ਨਹੀਂ ਸਕਦੇ, ਪਰ ਤੁਹਾ- ਸਾਡੀਆਂ ਦੁਆਵਾਂ ਹਮੇਸ਼ਾ ਤੁਹਾਡੇ ਨਾਲ ਰਹਿੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖੀਏ।
ਜਾਰੀ ਰਹੂਗੀ, ਹਾਂਜੀ।
ਹਾਂਜੀ ਵੀਰ ਜੀ, ਤੁਸੀਂ ਕੀ ਕਹੋਗੇ?
ਇਹ ਸ਼ਰਮਾ ਕੇ ਦਿਖਾਣਗੇ।
ਹਾਂ, ਆ ਦੇਖੋ ਜੀ।